ਕਾਲਤਕ ਸਹਿਬ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸਪਸ਼ਟਿਕਰਨ ਦਿੱਤਾ ਗਿਆ ਸਪਸ਼ਟਿਕਰਨ ਲੈਣ ਉਪਰੰਤ ਜ਼ਥੇਦਾਰ ਸ਼੍ਰੀ ਕਾਲਤਕ ਸਹਿਬ ਕੁਲਦੀਪ ਸਿੰਘ ਗੜਗੱਜ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕਿਹਾ ਕਿ ਮੁੱਖ ਮੰਤਰੀ ਦੀ ਵਾਇਰਲ ਹੋਈ ਵੀਡੀਓ ਦੀ ਜਾਂਚ ਕਰਵਾਈ ਜਾਵੇਗੀ ਉਨ੍ਹਾਂ ਕਿਹਾ ਕਿ ਇਸ ਸਬੰਧੀ ਮੁੱਖ ਮੰਤਰੀ ਵੱਲੋਂ ਕੋਈ ਦੋ ਜਾਂਚ ਕਰਨ ਵਾਲੀਆਂ ਲੈਬਾਂ ਦੇ ਨਾਮ ਮੰਗੇ ਗਏ ਨੇ ਜਿੱਥੋਂ ਵੀਡੀਓ ਦੀ ਜਾਂਚ ਕਰਵਾਈ ਜਾਵੇਗੀ ਅਤੇ ਪੰਥ ਦੇ ਸਾਹਮਣੇ ਸੱਚ ਲਿਆਂਦਾ ਜਾਵੇਗਾ ਜ਼ਥੇਦਾਰ ਨੇ ਕਿਹਾ ਕਿ ਜਦੋਂ ਗਲਤੀ ਕਰਨ ਵਾਲਾ ਰਾਜ ਸੱਤਾ ਤੇ ਹੋਵੇ ਤਾਂ ਫਿਰ ਆਕਾਲ ਤਖਤ ਦਾ ਹੋਰ ਫਰਜ ਬਣ ਜਾਂਦਾ ਕਿ ਉਸ ਤੋਂ ਪੁੱਛਗਿੱਛ ਕੀਤੀ ਜਾਵੇ ਜਥੇਦਾਰ ਨੇ ਕਿਹਾ ਕਿ ਮੁੱਖ ਮੰਤਰੀ ਤੋਂ ਗੋਲਕ ਸਿੱਖ ਰਹਿਤ ਮਰਿਆਦਾ ਤੇ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਵੀਡੀਓ ਦੇ ਮਸਲੇ ਤੇ ਸਪਸ਼ਟ ਕਰ ਲਿਆ ਗਿਆ ਭਗਵੰਤ ਮਾਨ ਵੱਲੋਂ ਦਿੱਤੇ ਗਏ ਸਪਸ਼ਟਿਕਰਨ ਨੂੰ ਸਵੀਕਾਰ ਕਰ ਲਿਆ ਗਿਆ ਪਰ ਵਿਵਾਦਿਤ ਵੀਡੀਓ ਦਾ ਸੱਚ ਸਾਹਮਣੇ ਲਿਆਉਣ ਲਈ ਇਸ ਦੀ ਜਾਂਚ ਕਰਵਾਈ ਜਾਵੇਗੀ ਜਥੇਦਾਰ ਨੇ ਮੁੱਖ ਮੰਤਰੀ ਨੂੰ ਕਿਹਾ ਕਿ ਜੇਕਰ ਉਹਨਾਂ ਨੂੰ ਸਿੱਖ ਰਹਿਤ ਮਰਿਆਦਾ ਬਾਰੇ ਪੂਰੀ ਜਾਣਕਾਰੀ ਨਹੀਂ ਤਾਂ ਉਸ ਤੇ ਕੋਈ ਬਿਆਨਬਾਜ਼ੀ ਨਾ ਕਰਨ ਇਸੇ ਜਵਾਬ ਦੇ ਵਿੱਚ ਭਗਵਾਨ ਤੁਮਾਨ ਨੇ ਭਰੋਸਾ ਦਿਵਾਇਆ ਕਿ ਭਵਿੱਖ ਦੇ ਵਿੱਚ ਸਿੱਖ ਮਸਲੇ ਤੇ ਕੋਈ ਅਜਾਈ ਟਿੱਪਣੀ ਨਹੀਂ ਕਰਨਗੇ ਤਾਂ ਦਾਸ ਜੀ ਇਹ ਕੀ ਹੁਣ ਜਿਹੜਾ ਕਿ ਸ਼੍ਰੀ ਹਰਖਾਲਖ ਸਾਹਿਬ ਦੇ ਜਥੇਦਾਰ ਦੇ ਵੱਲੋਂ ਸਪਸ਼ਟ ਕਰਨ ਨੂੰ ਲੈ ਕੇ ਜਿਹੜਾ ਕਿ ਮੀਡੀਆ ਦੇ ਸਾਹਮਣੇ ਸਾਰੀ ਗੱਲਬਾਤ ਰੱਖੀ ਹੈ ਆਓ ਸੁਣਦੇ ਹਾਂ ਸੰਜਨ ਗੁਰ ਸੁਰਮਾ ਵੱਡ ਜੋਧਾ ਬੋਪਰ ਉਪਕਰ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਅਤੇ ਸੋਟੀ ਸੁਲਤਾਨ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਉਹਨਾਂ ਦੇ ਦਰਕਰ ਦੇ ਚਰਨਾਂ ਦੇ ਵਿੱਚ ਅਸੀਂ ਸਾਰੇ ਜਾਨੇ ਬੈਠੇ ਆਂ ਸਿੱਖ ਧਰਮ ਇੱਕ ਵਿਲੱਖਣ ਧਰਮ ਆ ਔਰ ਸਿੱਖ ਧਰਮ ਨਾਨਕ ਨਾਮ ਚੜ੍ਹ ਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਹਮੇਸ਼ਾ ਹੀ ਸਰਬੱਤ ਦੇ ਭਲੇ ਦੀ ਗੱਲ ਕਰਦਾ ਮਨੁੱਖਤਾ ਨੂੰ ਗਲੇ ਲਗਾਉਣ ਦੀ ਗੱਲ ਕਰਦਾ ਔਰ ਇਹਦੇ ਲਈ ਜਿਹੜੀਆਂ ਸਾਡੀਆਂ ਸੰਸਥਾਵਾਂ ਵਾਂ ਉਹਨਾਂ ਵੱਲੋਂ ਬੜੇ ਸੋਹਣੇ ਉਪਰਾਲੇ ਪੂਰੇ ਸੰਸਾਰ ਦੇ ਵਿੱਚ ਕੀਤੇ ਜਾਂਦੇ ਆ ਪਰ ਕਿਉਂਕਿ ਆਪਾਂ ਸਭ ਜਾਣਦੇ ਆ ਉਹ ਲੜੰਦਰ ਸਭ ਕੋ ਆ ਭੁੱਲ ਗੁਰੂ ਕਰਤਾਰ ਬੰਦਾ ਕੋਈ ਵੀ ਆ ਗਲਤੀ ਕਰ ਸਕਦਾ ਗੁਰੂ ਤੇ ਰੱਬ ਕਦੀ ਗਲਤੀ ਨਹੀਂ ਕਰਦਾ ਤੋਂ ਜਦੋਂ ਕੋਈ ਗੁਰੂ ਨਾਨਕ ਨਾਮ ਲੇਵਾ ਭੁੱਲ ਕਰਦਾ ਵਾ ਗਲਤੀ ਕਰਦਾ ਵਾ ਤਾਂ ਸਿੱਖਾਂ ਦਾ ਸਰਵੋੱਚਾ ਸ੍ਰੀ ਅਕਾਲ ਤਖਤ ਸਾਹਿਬ ਔਰ ਖਾਸ ਕਰਕੇ ਗਲਤੀ ਕਰਨ ਵਾਲਾ ਕੋਈ ਅ ਰਾਜ ਸੱਤਾ ਦੇ ਉੱਚ ਅਹੁਦੇ ਤੇ ਹੋਵੇ ਤਾਂ ਫਿਰ ਅਕਾਲ ਤਖਤ ਸਾਹਿਬ ਦਾ ਹੋਰ ਫਰਜ਼ ਹੋ ਜਾਂਦਾ ਵੀ ਉਹਨਾਂ ਦੇ ਕੋਲੋਂ ਇਹਦੇ ਬਾਰੇ ਪੁੱਛਗਿੱਛ ਕੀਤੀ ਜਾਵੇ ਤਾਂ ਪਿਛਲੇ ਸਮੇਂ ਤੋਂ ਜੋ ਵੀ ਚੱਲ ਰਿਹਾ ਸੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਉਹ ਅੱਜ ਆਪਣਾ ਸਪਸ਼ਟੀਕਰਨ ਦੇਣਾ ਸਕਤਰੇਤ ਸ੍ਰੀ ਅਕਾਲ ਤਖਤ ਸਾਹਿਬ ਆਏ ਆ ਔਰ ਕਾਫੀ ਲੰਮਾ ਸਮਾਂ ਇਥੇ ਉਹ ਬੈਠੇ ਉਹਨਾਂ ਦੇ ਨਾਲ ਜਿਹੜੇ-ਜਿਹੜੇ ਵੀ ਮਸਲਿਆਂ ਤੇ ਗੱਲ ਸੀ ਸਿੱਖ ਰਹਿਤ ਮਰਿਆਦਾ ਦੀ ਗੱਲ ਸੀ ਜਿਹਨੂੰ ਪੰਥ ਨੇ ਬਣਾਇਆ ਔਰ ਜਿਹੜੀ ਦੁਨੀਆ ਭਰ ਦੇ ਵਿੱਚ ਵੱਸਦੇ ਜਿਹੜੇ ਸਿੱਖ ਬਾ ਉਹਦੇ ਮੁਤਾਬਕ ਆਪਣਾ ਸੱਭਿਆਚਾਰ ਕਲਚਰ ਵੀ ਤੈਅ ਕਰਦੇ ਫਿਰ ਦਸਵੰਦ ਦੀ ਗੱਲ ਆ ਕਿਉਂਕਿ ਆਪਾਂ ਸਭ ਜਾਣਦੇ ਘਾਲ ਖਾਏ ਕਿਸ ਹੱਥੋਂ ਦੇ ਨਾਨਕ ਰਾਹ ਪਛਾਣੇ ਸੇ ਗੋਲਕ ਗੁਰੂ ਦੀ ਜਿਹੜੀ ਆ ਇਹ ਪੜਦੇ ਕੱਜ ਦੀ ਆ ਕਈ ਵਾਰੀ ਬੰਦਾ ਉਹਨੇ ਇੱਕ ਰੁਪਈਆ ਵੀ ਭੇਟਾ ਕਰਨਾ ਵਾ ਤੇ ਗੋਲਕ ਚ ਪਾ ਸਕਦਾ ਉਹਦੀ ਗੁਰੂ ਪ੍ਰਤੀ ਸ਼ਰਧਾ ਭਾਵ ਨਹੀਂ ਭਗਤ ਭਾਏ ਕੌਡੀ ਅਗਰ ਭਾਗ ਰੱਖ ਹੈ ਤਾਂ ਹੀ ਗੁਰ ਸਰਬ ਨਿਧਾਨਦਾਨ ਦੇਤ ਹੈ ਬਾਕੀ ਗੋਲਕ ਦੇ ਵਿੱਚ ਸ਼ਰਧਾ ਹੁੰਦੀ ਆ ਇੱਥੇ ਗੁਰੂ ਕੇ ਲੰਗਰ ਚੱਲਦੇ ਆ ਇਹੋ ਜੇ ਮਸਲੇ ਸੀ ਰਾਤ ਮਰਿਆਦਾ ਦਾ ਮਸਲਾ ਸੀ ਪਿਛਲੀਆਂ ਕੁਝ ਵੀਡੀਓ ਦੀ ਗੱਲ ਸੀ ਉਹਦੇ ਸਬੰਧੀ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਉਹਨਾਂ ਨੇ ਬਹੁਤ ਇੱਥੇ ਪਹੁੰਚ ਕੇ ਤੇ ਆਪਣੇ ਹਰ ਸਪਸ਼ਟਿਕਰਨ ਜਿਹੜਾ ਦਿੱਤਾ ਵਾ ਉਹ ਪਰਖ ਲਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਪੰਜ ਸਿੰਘ ਸਾਹਿਬਾਨ ਦੀ ਕਤਰਤਾ ਹੋਗੀ ਉਹਨਾਂ ਦੇ ਸਪਸ਼ਟਿਕਰਨ ਨੂੰ ਪੰਜ ਸਿੰਘ ਸਾਹਿਬਾਨ ਦੀ ਕਤਰਤਾ ਦੇ ਵਿੱਚ ਵਿਚਾਰਿਆ ਜਾਊਗਾ ਬਾਕੀ ਇੱਕ ਵੀਡੀਓ ਜਿਹੜੀ ਚੱਲ ਰਹੀ ਉਹਦਾ ਮਸਲਾ ਵਾ ਬੇਸ਼ਬ ਵਿਦੇਸ਼ਾਂ ਚ ਸ਼ਿਕਾਇਤਾਂ ਆਈਆਂ ਤੇ ਮੈਂ ਉਹਨਾਂ ਨੂੰ ਆਖਿਆ ਸੀ ਭਈ ਤੁਸੀਂ ਆਪਣੀਆਂ ਕੋਈ ਦੋ ਲੈਬਾਂ ਜਾਂ ਜਿਹੜੀਆਂ ਵੀ ਉਹ ਦੱਸੋ ਅਸੀਂ ਉਹਨਾਂ ਲੈਬਾਂ ਦੇ ਵਿੱਚੋਂ ਹੀ ਇਹ ਜਿਹੜੀ ਹੈਗੀ ਆ ਵੀਡੀਓ ਇਹਦਾ ਸੱਚ ਸਾਹਮਣੇ ਆਉਣਾ ਚਾਹੀਦਾ ਇਹ ਉਹਦੀ ਫ੍ਰੈਂਸਿਕ ਜਾਂਚ ਜਿਹੜੀ ਉਹ ਕਰਵਾ ਕੇ ਤਾਂ ਕਿ ਸੱਚ ਸਾਹਮਣੇ ਆ ਸਕੇ ਬਾਕੀ ਇਹ ਸ੍ਰੀ ਅਕਾਲ ਤਖਤ ਸਾਹਿਬ ਕਿਸੇ ਨਾਲ ਵੈਰ ਨਹੀਂ ਰੱਖਦਾ ਜੋ ਸ਼ਰਨ ਆਵੇ ਕਿਸ ਕੰਠ ਲਾਏ ਇਹ ਬਿਰਦ ਸੁਆਮੀ ਸੰਦਾ ਹਰੇਕ ਨੂੰ ਆਪਣੀ ਜਦੋਂ ਪੁੱਛਿਆ ਜਾਂਦਾ ਕੋਈ ਬੰਦਾ ਆਪਣਾ ਪੱਖ ਰੱਖਦਾ ਤਾਂ ਗੁਰੂ ਘਰ ਦੇ ਵਿੱਚ ਆਉਣਾ ਨਿਮਰਤਾ ਗੁਰੂ ਘਰ ਦੇ ਵਿੱਚ ਆਉਣਾ ਗੁਰੂ ਪ੍ਰਤੀ ਸਮਰਪਣ ਆ ਸੋ ਅੱਜ ਵੱਖ-ਵੱਖ ਮਸਲਿਆਂ ਦੇ ਉੱਤੇ ਸਰਦਾਰ ਭਗਵੰਤ ਸਿੰਘ ਜਿਹੜੇ ਆ ਉਹ ਜੋ ਵੀ ਉਹਨਾਂ ਕੋਲ ਸਪਸ਼ਟੀਕਰਨ ਮਰਿਆਦਾ ਦੇ ਮਸਲੇ ਦੇ ਉੱਤੇ ਜਿਹੜੀਆਂ ਕੁਝ ਪਿਛਲੀਆਂ ਵੀਡੀਓ ਆ ਜਾਂ ਸਿੱਖ ਸਿਧਾਂਤਾਂ ਦੇ ਮਸਲੇ ਤੇ ਬੋਲਦਿਆਂ ਕੋਈ ਸਿੱਖ ਸਿਧਾਂਤਾਂ ਦੇ ਖਿਲਾਫ ਗੱਲ ਆ ਰਵਾਇਤ ਦੇ ਖਿਲਾਫ ਉਹਦੇ ਤੇ ਉਹਨਾਂ ਦੇ ਜਿਹੜੇ ਸਪਸ਼ਟੀ ਕਰਨ ਦੀ ਲਾਗ ਹੈ ਔਰ ਬੜੇ ਸੋਨੇ ਮਹੌਲ ਚ ਗੱਲਬਾਤ ਹੋਈ ਔਰ ਆਪਣਾ ਸੋਨਾ ਪੱਖ ਰੱਖ ਕੇ ਇੱਥੇ ਜਾਏ ਤਿੰਨ ਚੋਂ ਨਾ ਵੀਡੀਓ ਬਣਨ ਲੱਗ ਲੋ ਹੁਣ ਤੱਕ ਕੋ ਬਿਆਰਬਾਦੀ ਵਿਵਾਦਕ ਬਿਆਰਬਾਦੀ ਕਰਦੇ ਰਿਹਾ ਸੱਤ ਸੱਤਾ ਬਾਰੇ ਜਥੇਦਾਰ ਸਾਹਿਬ ਬਾਰੇ ਗੁਰੂ ਕੀ ਸੋਤ ਬਾਰੇ ਉਹ ਗਲਤੀ ਬਣੀ ਉਹਨਾਂ ਨੇ ਆਪਣੀ ਉਹਨਾਂ ਨੇ ਕਿਹਾ ਜੀ ਮੈਂ ਮਹਿਸੂਸ ਕਰਦਾ ਭਈ ਮੈਨੂੰ ਇਦਾਂ ਨਹੀਂ ਸੀ ਬੋਲਣਾ ਚਾਹੀਦਾ ਕਾਫੀ ਮਸਲਿਆਂ ਦੇ ਉੱਤੇ ਉਹਨਾਂ ਨੇ ਆਪਣੇ ਆਪ ਨੂੰ ਅਕਾਲ ਤਖਤ ਸਾਹਿਬ ਦੇ ਸਾਹਮਣੇ ਸਮਰਪਣ ਦਿਖਾ ਕੇ ਪਰ ਉਹਨਾਂ ਨੇ ਮਹਿਸੂਸ ਕੀਤਾ ਵੀ ਇਹ ਵੀ ਨਹੀਂ ਸੀ ਬੋਲਣਾ ਚਾਹੀਦਾ ਜਿਹੜਾ ਵੀਡੀਓ ਚੱਲ ਰੋਲ ਪਾ ਰਹੀ ਹੈ ਜੀ ਵੀਡੀਓ ਕਿਵੇਂ ਮਾਹੌਲ 'ਚ ਗੱਲਬਾਤ ਹੋਈ ਦੇਖੋ ਜਦ ਲੱਗ ਦੁਨੀਆ ਰਹੀ ਹੈ ਨਾਨਕ ਕਿਛ ਸੁਣੀਆ ਕਿਛ ਕਈਆ ਗੁਰੂ ਦਾ ਸਿਧਾਂਤ ਬਹੁਤ ਸੁਖਾਵੇਂ ਮਾਹੌਲ 'ਚ ਗੱਲਬਾਤ ਹੋਈ ਮੇਰਾ ਸੁਭਾਅ ਬੜਾ ਖੁੱਲਾ ਡੁੱਲਾ ਵਾ ਅਗਲੇ ਦੀ ਵੀ ਗੱਲ ਸੁਣੋ ਗੁਰੂ ਦਾ ਸਿਧਾਂਤ ਵੀ ਦੱਸੋ ਜੈਸਾ ਬਲਕ ਭਾਇ ਸੁਭਾਈ ਲੱਖ ਅਪਰਾਧ ਕਮਾਵੈ ਪਿਛਲੇ ਔਗਣ ਬਖਸ਼ ਲੈ ਪ੍ਰਭ ਅੱਗੇ ਮਾਰਗ ਪਾਵੇ ਇਹ ਗੁਰੂ ਦਾ ਸਿਧਾਂਤ ਆ ਭਈ ਇਹ ਠੀਕ ਆ ਮੈਂ ਬੜਾ ਸਪਸ਼ਟ ਆਖਿਆ ਉਹਨਾਂ ਨੂੰ ਇਹ ਸਿੱਖ ਰਹਿਤ ਮਰਿਆਦਾ ਉਹਨਾਂ ਨੇ ਮੰਨਿਆ ਵੀ ਇਹ ਸਿੱਖ ਰਹਿਤ ਮਰਿਆਦਾ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਨਹੀਂ ਉਹਨਾਂ ਮੰਨਿਆ ਵੀ ਨਹੀਂ ਆ ਸਿੱਖ ਸਿਧਾਂਤਾਂ ਬਾਰੇ ਸਿੱਖ ਪਰੰਪਰਾਵਾਂ ਬਾਰੇ ਤੁਹਾਨੂੰ ਬਹੁਤਾ ਨਹੀਂ ਪਤਾ ਜਿਹੜੇ ਗੱਲ ਦਾ ਨਹੀਂ ਪਤਾ ਉੱਤੇ ਆਪਾਂ ਨੂੰ ਕਿਉਂਕਿ ਤੁਸੀਂ ਸੀਆਮ ਹੋ। ਤੋਂ ਫਿਰ ਉੱਥੇ ਨਹੀਂ ਬੋਲਣਾ ਚਾਹੀਦਾ ਉਹਨਾਂ ਨੇ ਫੀਲ ਕੀਤਾ। ਕਿ ਉੱਥੇ ਨਹੀਂ ਬੋਲਣਾ ਚਾਹੀਦਾ ਜਿਹੜੀ ਗੱਲ ਦੀ ਸਮਝ ਨਹੀਂ ਆ। ਕਿਉਂਕਿ ਧਰਮ ਜਿਹੜਾ ਵਾ ਇਹ ਅੰਦਰ ਦਾ ਮਸਲਾ। ਇਹ ਸਾਡੀ ਰੂਹ ਦੀ ਖੁਰਾਕ ਆ। ਔਰ ਜਦੋਂ ਰੂਹ ਦੀ ਗੱਲ ਆਉਂਦੀ ਆ ਤੇ ਉਹ ਗੱਲ ਫਿਰ ਦਿਲ ਨੂੰ ਲੱਗਦੀ ਆ। ਤੋਂ ਉਹਨਾਂ ਨੇ ਇਹਨਾਂ ਮਸਲਿਆਂ ਦੇ ਉੱਤੇ ਆਖਿਆ ਵੀ ਠੀਕ ਆ। ਮੈਂ ਅੱਗੇ ਤੋਂ ਜਿਹੜੇ ਧਾਰਮਿਕ ਸਿੱਖ ਧਰਮ ਦੇ ਖਾਸ ਕਰਕੇ ਆ ਸਿਧਾਂਤ ਦੀ ਗੱਲ ਆ ਮਰਿਆਦਾ ਦੀ ਗੱਲ ਆ ਤੇ ਮੈਂ ਕੋਈ ਵੀ ਏਦਾਂ ਦੀ ਟਿੱਪਣੀ ਨਹੀਂ ਕਰਾਂਗਾ ਪੱਤਰਕਾਰਾਂ ਨੇ ਸ਼ਹਿਰਾਂ ਨਾਲ ਸ਼ਹਿਰਾਂ ਲਈ ਨਹੀਂ ਉਹਨਾਂ ਬੈਗਾਂ ਦਾ ਧਿਆਨ ਨਹੀਂ ਲਗਾਈ ਜਾ ਸਕਦੀ ਸਿੱਖ ਸਾਹਿਬ ਇਹ ਇਹ ਦੇਖੋ ਹਾਂਜੀ ਸਭ ਕਿਹਦੇ ਬੈਗ ਲੈ ਕੇ ਆਏ ਭਰ ਕੇ ਭਰ-ਭਰ ਬਾਹਰ ਰੱਖ ਕੇ ਜਿਹਨਾਂ ਨਾਲ ਗੱਲਬਾਤ ਕਰੀ ਦੀ ਬੈਗ ਬਾਈ ਤੁਹਾਨੂੰ ਬੈਗ ਵਿੱਚ ਨਹੀਂ ਮੈਨੂੰ ਨਹੀਂ ਕੁਝ ਵੀ ਦਿਖਾਇਆ ਹਾਂ ਲੈ ਕੇ ਆਏ ਉਹ ਸਾਡੇ ਜਿਹੜੇ ਇੰਚਾਰਜ ਨੇ ਬਗੀਚਾ ਸਿੰਘ ਜੀ ਸਤਤਰੇ ਦੇ ਉਹਨਾਂ ਨੂੰ ਉਹਨਾਂ ਨੇ ਦੇ ਦਿੱਤੇ ਔਰ ਮੈਂ ਉਹਨਾਂ ਨੂੰ ਕਿਹਾ ਸੀ ਵੀ ਇਹ ਗੁਰਦੁਆਰਾ ਗੱਜਤਾ ਇਹਦੇ ਵਿੱਚ ਹਰ ਮਹੀਨੇ ਕਿੰਨੇ ਪੈਸੇ ਸ਼੍ਰੋਮਣੀ ਕਮੇਟੀ ਕੋਲ ਗੋਲਕਾਂ ਚ ਆ ਰਹੇ ਕਿੱਥੇ ਕਿੱਥੇ ਆ ਰਹੇ ਕਿੱਥੇ ਖਰਚ ਹੋ ਰਿਹਾ ਹੈ ਕੁੱਲ ਜੋੜ ਕਿੰਨਾ ਸਕੂਲਾਂ ਕਾਲਜਾਂ ਦਾ ਖਰਚਾ ਕਿੰਨਾ ਔਰ ਇਹਦੇ ਵਿੱਚ ਇਹਦੇ ਡਿਟੇਲ ਹੁੰਦੀ ਤੁਸੀਂ ਤੁਸੀਂ ਵੀ ਪੜ ਲਓ ਆਪਣੇ ਬੰਦਿਆਂ ਨੂੰ ਵੀ ਦਿਓ ਕਿ ਦੂਜਾ ਮੈਂ ਇਹ ਸਿੱਖ ਰਹਿਤ ਮਰਿਆਦਾ ਉਹਨਾਂ ਨੂੰ ਦਿੱਤੀ ਵੀ ਮੈਂ ਕਿਹਾ ਨੂੰ ਚੰਗੀ ਤਰ੍ਹਾਂ ਡਿਟੇਲ ਦੇ ਵਿੱਚ ਪੜਿਓ ਬਾਕੀ ਅਕਾਲ ਤਖਤ ਸਾਹਿਬ ਨਿਰਵੈਰਾ ਸਾਰਿਆਂ ਨੂੰ ਗਲੇ ਲਾਉਂਦਾ ਔਰ ਬਹੁਤ ਸੁਖਾਵੇਂ ਚੰਗੇ ਵਧੀਆ ਮਾਹੌਲ ਉਹਦੇ ਵਿੱਚ ਗੱਲਬਾਤ ਹੋਈ ਔਰ ਉਹ ਸਪਸ਼ਟ ਕਰਕੇ ਗਿਆ ਕਿ ਮੈਂ ਅੱਗੇ ਤੋਂ ਗੁਰੂ ਕੀ ਗੋਲਕ ਸਿੱਖ ਸਿਧਾਂਤ ਪਰੰਪਰਾ ਰਵੈਤ ਅਕਾਲ ਤਖਤ ਸਾਹਿਬ ਦੀ ਸਰਵਜਨਤਾ ਇਸ ਮਸਲੇ ਦੇ ਵਿੱਚ ਇਦਾਂ ਦੀ ਕਦੀ ਅੱਗੇ ਕੋਈ ਟਿੱਪਣੀ ਨਹੀਂ। 22 ਪਾਵਨ ਸੂਫਾ ਦੇ ਮਾਮਲੇ ਤੇ ਕੋਈ ਗੱਲਬਾਤ ਹੋਈ ਜੀ ਮੁੱਖ ਮੰਤਰੀ ਕਾਲ? ਹਾਂਜੀ ਹੋਈ। ਉਹਦੇ ਵਿੱਚ ਮੈਨੂੰ ਆਖਿਆ ਸੀ ਵੀ ਕਈ ਕਮਾਂ ਤੁਸੀਂ ਕਾਲੀ ਕਰ ਜਾਂਦੇ ਆ ਜਿਵੇਂ ਉਹ ਬੰਗੇ ਵਾਲਾ ਜਿਹੜਾ ਮਸਲਾ ਕਿਉਂਕਿ ਸਾਡੇ ਬਹੁਤ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠਾਂ ਦੀਆਂ ਲੜੀਆਂ ਚੱਲਦੀਆਂ ਔਰ ਗੁਰਦੁਆਰਾ ਸਾਹਿਬ ਨੇ ਉੱਥੇ ਮਹਾਰਾਜ ਦੇ ਪਾਵਨ ਸਰੂਪ ਆ ਬਹੁਤ ਸਾਰੇ ਸਰੂਪ ਉਹ ਵੀ ਆ ਜਿਹੜੇ ਭਾਈ ਚਦਰ ਸਿੰਘ ਜੀਵਨ ਸਿੰਘ ਸ਼ਬਦ ਦੇ ਰਾ ਸਾਡੀ ਦਮਦਮੇ ਟਕਸਾਲ ਤੋਂ ਵੀ ਸ਼ਬਦ ਦੇ ਰਾ ਕੁਝ ਹੋਰ ਵੀ ਪ੍ਰਸਾਂ ਉੱਥੇ ਵੀ ਬਹੁਤ ਸਾਰੇ ਸਰੂਪ ਆ ਫਿਰ ਬਹੁਤ ਸਾਰੇ ਪਿੰਡਾਂ ਦੇ ਤੁਸੀਂ ਸਾਰੇ ਥਾਵਾਂ ਤੇ ਚਲ ਜਓ ਮਹਾਰਾਜ ਦੇ ਸਰੂਪ ਗੁਰਦੁਆਰਾ ਸਾਹਿਬ ਚ ਔਰ ਕਈਆਂ ਨੇ ਰਸੀਦਾ ਨਹੀਂ ਸੰਭੀਆਂ ਹੁੰਦੀਆਂ ਨੰਬਰ ਲੱਗੇ ਹੁੰਦੇ ਆ ਪਰ ਜੇ ਦੀ ਰਸੀਦ ਨਹੀਂ ਆ ਗਈ ਤਾਂ ਮਤਲਬ ਇਹ ਨਹੀਂ ਕਿ ਉਹ ਅਨਧਿਕਾਰਤਾ ਉਹ ਗੁਰਦੁਆਰਾ ਸਾਹਿਬ ਚ ਆ ਤੇ ਗੁਰਦੁਆਰਾ ਸਾਹਿਬ ਸੱਚੇ ਪਾਤਸ਼ਾਹ ਦੇ ਸਰੂਪ ਹੋਊਗਾ ਨਾ ਇਹ ਗੱਲਾਂ ਤੇ ਮੇਰੀ ਉਹਨਾਂ ਨਾਲ ਡਿਸਕਸ ਹੋਈ ਵੀ ਆਪਾਂ ਨੂੰ ਕੋਈ ਕਾਲੀ ਨਹੀਂ ਕਰਨੀ ਚਾਹੀਦੀ ਕਿਸੇ ਵੀ ਧਰਮ ਦਾ ਮਸਲਾ ਨਾ ਫਿਰ ਮੈਂ ਪ੍ਰੈਸ ਦੇ ਰਾਈ ਮੈਂ ਸਾਰਿਆਂ ਨੂੰ ਪਹਿਲਾਂ ਵੀ ਕਿਹਾ ਹਾਂ ਸਰੂਪ ਬਰਾਮਦ ਹੋਗੇ ਬਹੁਤ ਸਾਨੂੰ ਇਹ ਸ਼ਬਦ ਚੁਬਦਾਵਾ ਸਾਡੇ ਜਾਗਤ ਜੋਤ ਗੁਰੂ ਆ ਗੁਰੂ ਗ੍ਰੰਥ ਸਾਹਿਬ ਹਾਂ ਗੁਰਦੁਆਰਿਆਂ ਚ ਸਰੂਪ ਹੀ ਹੋਣੇ ਆ ਮਹਾਰਾਜ ਦੇ ਪਰ ਉਹਨਾਂ ਨੇ ਮੇਰੇ ਨਾਲ ਗੱਲ ਵੀ ਕੀਤੀ ਛੇੜ ਤੁਹਾਡੇ ਨਾਲ ਬਾਹਰ ਵੀ ਕੀਤੀ ਵੀ ਉਹ ਕਹਿੰਦੇ ਵੀ ਅਸੀਂ ਚਾਹੁੰਦੇ ਆ ਵੀ ਸਾਨੂੰ ਸਮਝਾ ਦਿੱਤਾ ਜਾਵੇ ਅਸੀਂ ਰਾਬਤਾ ਕਰ ਲਿਆ ਕਰਾਂਗੇ ਸਾਨੂੰ ਨਹੀਂ ਪਤਾ ਹੁਣ ਸਰੂਪ ਮਹਾਰਾਜ ਦੇ ਪਿੰਡਾਂ ਦੇ ਵਿੱਚ ਬਹੁਤ ਨੇ ਗੁਰਦੁਆਰਿਆਂ ਸਾਹਿਬ ਦੇ ਵਿੱਚ ਨੇ ਗੁਰਦੁਆਰਾ ਸਾਹਿਬ ਚ ਮਹਾਰਾਜ ਜਦੋਂ ਗੁਰੂ ਹੀ ਗੁਰੂ ਗ੍ਰੰਥ ਸਾਹਿਬ ਔਰ ਜਿਹੜੀਆਂ ਇਦਾਂ ਦੀਆਂ ਖਬਰਾਂ ਚਲਦੀਆਂ ਵਾਂ ਕਈ ਰਿਕਵਰ ਕੀਤੀ ਬਰਾਮਦਗੀ ਕੀਤੀ ਇਹ ਸ਼ਬਦ ਗਲਤ ਆ ਉਹ ਗੁਰੂ ਗ੍ਰੰਥ ਸਾਹਿਬ ਜਿੱਥੇ ਵੀ ਸੱਚਖੰਡ ਵਿੱਚ ਬਿਰਾਜਮਾਨ ਹੁੰਦੇ ਆਹੀਂ ਸਾਡੀ ਜਾਗਤ ਜੋਤ ਗੁਰੂ ਆ ਤਾਂ ਪ੍ਰੈਸ ਨੂੰ ਵੀ ਇਦਾਂ ਦੇ ਸ਼ਬਦਾਂ ਦਾ ਇਸਤੇਮਾਲ ਜਿਹੜਾ ਨਹੀਂ ਕਰਨਾ ਚਾਹੀਦਾ ਔਰ ਇਹਦੇ ਗੱਲ ਵੀ ਕੀਤੀ ਵੀ ਇਸ ਮਸਲੇ ਤੇ ਸਿਆਸਤ ਨਹੀਂ ਹੋਣੀ ਚਾਹੀਦੀ ਉਹ ਜਿਹੜੀਆਂ ਪ੍ਰੇਮ ਵਾਲੀਆਂ ਰੂਹਾਂ ਵਾਂ ਗੁਰੂ ਨਾਨਕ ਨਾਮ ਲੇਵਾ ਉਹਨਾਂ ਨੂੰ ਦਿਲ ਦੁਖਦੇ ਆ ਔਰ ਇਹਦੇ 'ਤੇ ਬੜੀ ਵੈਸੇ ਤੇ ਜਦੋਂ ਮਹਾਰਾਜ ਦਾ ਗੱਲ ਹੈਗੀ ਆ ਸੱਚੇ ਪਾਤਸ਼ਾਹ ਦੀ ਤਾਂ ਉਹ ਸ਼ਬਦ ਨਹੀਂ ਵਰਤੇ ਜਾਣੇ ਚਾਹੀਦੇ ਜਿਹੜੇ ਬੇਮਰਿਆਦਾ ਵਾ ਬੇਮਰਿਆਦਾ ਸ਼ਬਦ ਜਿਹੜੇ ਚੁਪਦੇ ਆ ਔਰ ਕਈ ਵਾਰੀ ਬੰਦੇ ਬੋਲਦੇ-ਬੋਲਦੇ ਜਿਹੜੀਆਂ ਤਸ਼ਬੀਹਾਾਂ ਦੇਈ ਜਾਂਦੇ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਇੱਥੇ ਦੇਣੀ ਨਹੀਂ ਆ ਔਰ ਮਾਫ ਕਰਿਓ ਬਹੁਤੇ ਪੜਦੇ ਨਹੀਂ ਆ ਸਿੱਖ ਧਰਮ ਦੀ ਸਮਝ ਨਹੀਂ ਆ ਸਿਧਾਂਤਾਂ ਦੀ ਸਮਝ ਨਹੀਂ ਆ ਉਹ ਇਹ ਗੱਲ ਹੋਈ ਆ ਉਹਨਾਂ ਨਾਲ ਸਰ ਜੀ ਇਹ ਕੀ ਇਹਨੇ ਚੜਨਾ ਚਾਹੀਦਾ ਜਾਂ ਨਹੀਂ ਅੰਦਰ ਕੇ ਪਹਿਲਾਂ ਇੱਧਰ ਪੁੱਛ ਲਓ ਸਰ ਜੀ ਕੀ ਸ਼ਰੂਮਣੀ ਕਮੇਟੀ ਸਪੱਤਾ ਵਾਲੀ ਨਹੀਂ ਪਰ ਉਹਦੇ ਪ੍ਰਬੰਧਕਾਂ 'ਚ ਕਮੀਆਂ ਹੋ ਚੱਕੀਆਂ ਨੇ ਜਿਹੜੇ ਬਾਬਤ ਉਹਨਾਂ ਨੇ ਸ਼ਿਕਾਇਤਾਂ ਆਈਆਂ ਤੇ ਉਹ ਸ਼ਿਕਾਇਤਾਂ ਦਿੱਖ ਗਏ ਨੇ ਜੇਕਰ ਸ਼ਿਕਾਇਤਾਂ ਸਹੀ ਪਾਈਆਂ ਜਾਂਦੀਆਂ ਤੁਹਾਡੇ ਨੂੰ ਵਿਚਾਰਵਾਰੀ ਹੋਣੀ ਚਾਹੀਦੀ ਹੈ ਕੋਕੋ ਜੀ ਜਿਹੜੀ ਸ਼ਰੂਮਣੀ ਕਮੇਟੀ ਹੈ ਜਦੋਂ ਕੋਈ ਗੱਲਬਾਤ ਕਰਦਾ ਨਾ ਉਹਨੂੰ ਇੱਥੋਂ ਬਰਖਾਸਤ ਵੀ ਕੀਤਾ ਜਾਵੇ ਬਹੁਤ ਸਾਰੇ ਤੁਸੀਂ ਮਾਮਲੇ ਹੋ ਕੇ ਦੇਖੋ ਇੱਕ ਖੁਦਮੁਖਤਿਆਰ ਸਿੱਖ ਸੰਸਥਾ ਹਾਂ ਅਕਾਲ ਤਖਤ ਸਾਹਿਬ ਦੇ ਅੰਡਰ ਆ ਜੋ ਕੋਈ ਮੇਰੇ ਧਿਆਨ ਚ ਵੀ ਲੈਂਦਾ ਤਾਂ ਮੈਂ ਉੱਤੇ ਨਿਗਾਹ ਮਾਰੂੰਗਾ ਕਿਉਂ ਨਹੀਂ ਮਾਰਾਂਗੇ ਜੇ ਕੋਈ ਦੇਖ ਕੇ ਗਿਆ ਤਾਂ ਪਰ ਦੇਖਾਂਗੇ ਉਹ ਕੋਈ ਮਸਲਾ ਨਹੀਂ ਆ ਪਰ ਮੈਂ ਫੇਰ ਇਹ ਕਹਿਣਾ ਵਾਂ ਇੱਕ ਲੱਖ ਸੰਗਤ ਦਰਬਾਰ ਸਾਹਿਬ ਸਾਡੇ ਗੁਰੂ ਰਾਮਦਾਸ ਪਾਸ਼ਾ ਦੇ ਉਥੋਂ ਪ੍ਰਸ਼ਾਦਾ ਛੱਕਦੀ ਆ ਔਰ ਦੁਨੀਆ ਭਰ ਦੇ ਵਿੱਚ ਜਦੋਂ ਕੋਵਿਡ-19 ਆਇਆ ਤੇ ਲੰਗਰ ਖੋਲਤੇ ਤਾਂ ਇਹ ਜਿਹੜਾ ਗੁਰੂ ਦਾ ਫਲਸਫਾ ਵਾ ਇਨ ਨੂੰ ਆਪਾਂ ਖੁੱਲੇ ਦਿਲ ਦੇ ਨਾਲ ਇਹਨੂੰ ਪ੍ਰਵਾਨ ਕਰੀਏ। ਜੇ ਤਾਂ ਜਿਹੜਾ ਸੀਐਮ ਨੇ ਕੱਲ 167 ਸਰੂਪ ਬਰਾਮਤ ਕਰਨ ਦਾ ਬਿਆਨ ਦਿੱਤਾ ਸੀ ਅੱਜ ਗੁਰਦੁਆਰਾ ਸਾਹਿਬ ਦੀ ਜਿਹੜੀ ਪ੍ਰਬੰਧਕ ਕਮੇਟੀ ਨੂੰ ਉਹਨੂੰ ਪੂਰੀ ਡਿਟੇਲ ਸਾਂਝੀ ਕੀਤੀ ਗਈ ਹੈ। ਪ੍ਰੋਗਰਾਮ ਸਾਹਿਬ ਦੇ ਸਰੂਪਾ ਬਾਰੇ ਉਹ ਮੁੱਖ ਮੰਤਰੀ ਬਿਆਨ ਠੁਠਾ ਦਿੱਤਾ ਗਿਆ। ਦੇਖੋ ਮੈਂ ਨਹੀਂ ਸੁਣਿਆ ਕਿਉਂਕਿ ਮੈਂ ਤੇ ਇੱਧਰ ਸੀ ਤੇ। ਬਾਕੀ ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਵੀ ਜਿਹੜੇ ਸਰੂਪ ਨੇ ਇਹ ਅਨਧਿਕਾਰਤ ਨਹੀਂ ਆ। ਪਹਿਲਾਂ ਲੋਕਾਂ ਸਾਡੇ ਅਜੇ ਕੀਂ ਦਾ ਵੀ ਕਿਸ ਦੀ ਕੋਈ ਗੁਰੂ ਅੱਗੇ ਅਰਦਾਸ ਪੂਰੀ ਹੋ ਗਈ ਤਾਂ ਉਹਨਾਂ ਨੇ ਕਹਿਣਾ ਵੀ ਅਸੀਂ ਮਹਾਰਾਜ ਦੇ ਸਰੂਪੇ ਟੱਕਰਾਂਗੇ ਉੱਥੇ ਗੁਰਦੁਆਰਾ ਸਾਹਿਬ 'ਚ ਦਵਾਂਗੇ ਦਾ ਸਰੂਪ ਮਹਾਰਾਜ ਦੇ ਆਉਂਦੇ ਜਦੋਂ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ ਤਾਂ ਫਿਰ ਬਹੁਤ ਸਾਰੇ ਨਿਯਮ ਕਢੇ ਗਏ ਕਿ ਪੰਜ ਸਿੰਘ ਆਉਣਗੇ ਉਹਦੀ ਪੂਰੀ ਡਿਟੇਲ ਲਈ ਜਾਣ ਲੱਗੀ ਇਹ ਜੋ ਕੁਝ ਵੀ ਹੈਗਾ ਨਾ ਕਈਆਂ ਨੂੰ ਸਮਝ ਨਹੀਂ ਆ ਉਹ ਕਈ ਤਫਸਰੇ ਕਰਨ ਵਾਲੇ ਜਿਹੜੇ ਉਹ ਆਪਣੇ ਤਫਸਰੇ ਕਰੀ ਜਾਂਦੇ ਆ ਉਹ ਬਿਨਾਂ ਜਾਂਚ ਤੋਂ ਹੀ ਬੋਲੀ ਜਾਂਦੇ ਆ ਤੋ ਮੈਂ ਸਾਰਿਆਂ ਨੂੰ ਇਹ ਕਹਿਣਾ ਵੀ ਆ ਥਰਮ ਦਾ ਮਸਲਾ ਬੜਾ ਨਾਜ਼ੁਕ ਹੁੰਦਾ ਵੀਡੀਓ ਦੀ ਜਾਂਚ ਹੋਏਗੀ ਸੀਐਮ ਸਾਹਿਬ ਕਹਿੰਦੇ ਵੀ ਉਹ ਨਕਲੀ ਹੈ ਤੁਸੀਂ ਆਪਣੀ ਜਾਂਚ ਹਾਂ ਬਿਲਕੁਲ ਹੋਗੀ ਜੀ ਸਿੱਖ ਭਾਵਨਾਵਾਂ ਦਾ ਮਸਲਾ ਸਿੱਖ ਸ਼ਰਦਾ ਦਾ ਮਸਲਾ ਗੁਰੂ ਸਾਹਿਬ ਦਾ ਮਸਲਾ ਔਰ ਮੈਂ ਉਹਨਾਂ ਨੂੰ ਆਖਿਆ ਸੀ ਵੀ ਤੁਸੀਂ ਕੋਈ ਦੋ ਲੈਬ ਦੱਸੋ ਉਸ ਤੋਂ ਆਪਾਂ ਜਾਂਚ ਕਰਾ ਦਾਂਗੇ ਸੱਚ ਸਾਹਮਣੇ ਆਉਣਾ ਚਾਹੀਦਾ ਬਿਲਕੁਲ ਜੀ ਸਾਹਿਬ ਤੁਹਾਡੇ ਵੱਲੋਂ ਆਪਣੀ ਲੈਬ ਦੇ ਵਿੱਚ ਚੈਕਿੰਗ ਕਰਵਾਈ ਜਾਵੇ ਬਿਲਕੁਲ ਕਰਵਾਈ ਜਾਵੇ ਬੇਰੀ ਕਾਨੂੰਨ ਬਾਰੇ ਗੱਲ ਹੈ ਜੀ ਤੁਹਾਡੀ ਜਿਵੇਂ ਕਾਨੂੰਨ ਬਣਾ ਚਾਹ ਸਕਦੇ ਕਾਨੂੰਨ ਬਣਾ ਚਾਹੀਦਾ ਬੇਰੀ ਉਹ ਜਿਹੜੇ ਨੇ ਉਹ ਪਹਿਲਾਂ ਵੀ ਕਹਿ ਚੁੱਕੇ ਨੇ ਮੈਂ ਵੀ ਪਾਲਤਖਬ ਸਾਹਿਬ ਤੋਂ ਬਹੁਤ ਵਾਰੀ ਕਿਹਾ ਤੇ ਬੜਨਾ ਚਾਹੀਦਾ ਹਾਂ ਮੈਂ ਇਥੇ ਸਪਸ਼ਟ ਕਰੂਗਾ ਗੁਰੂ ਗ੍ਰੰਥ ਸਾਹਿਬ ਲਈ ਵਿਸ਼ੇਸ਼ ਕਾਨੂੰ ਗੁਰੂ ਗ੍ਰੰਥ ਸਾਹਿਬ ਜਗਤ ਜੋਤ ਗੁਰੂ ਲਈ ਉਹਦੇ ਲਈ ਵਿਸ਼ੇਸ਼ ਕਾਨੂੰ ਬਣਨਾ ਚਾਹੀਦਾ ਔਰ ਉਹ ਆ ਰਹੇ ਨੇ ਸਾਡੇ ਸਿੰਘ ਜਿਹੜੇ ਭਾਈ ਗੁਰਜੀਤ ਸਿੰਘ ਹੁਣੀ ਔਰ ਕਾਫੀ ਲੰਮੇ ਸਮੇਂ ਤੋਂ ਉਹਨਾਂ ਨੇ ਦਰਦ ਹੰਡਾਇਆ ਵਾ ਔਰ ਪੰਜਾਬ ਹਰ ਸਿੱਖ ਹੀ ਚਾਹੁੰਦਾ ਹੈ ਵਿਸ਼ੇਸ਼ ਕਾਨੂੰ ਗੁਰੂ ਗ੍ਰੰਥ ਸਾਹਿਬ ਲਈ ਵਿਸ਼ੇਸ਼ ਨੂੰ ਇਹ ਹੋਣਾ ਚਾਹੀਦਾ ਜਿਕਰ ਸਾਹਿਬ ਜੀ ਇਛਾ ਦਿੱਤਾ ਹੋਏਗਾ ਜਾਨਦਰ ਰਿਪੋਰਟ ਬਾਰੇ ਕੋਈ ਪਤਾ ਹੋਏਗੀ ਜੀ ਇਹ ਤੇ ਵੇਖੋ ਆਉਣ ਵਾਲੇ ਸਮੇਂ ਦੱਸਾਂ ਜਿਕਰ ਸਾਹਿਬ ਡਾਕਟਰ ਇਸ਼ਰ ਸਿੰਘ ਦੀ ਜਾਨ ਰਿਪੋਰਟ ਬਾਰੇ ਵੀ ਗੱਲਬਾਤ ਹੋਈ ਕੋਈ ਨਹੀਂ ਹੋਈ ਨਹੀਂ ਹੋਈ ਜੀ ਜੀ ਦੀ ਜਾਨ ਤੇ ਮੋਰਫਨ ਪਲੱਸ ਟੂ ਲੈ ਕੇ ਗੱਲਬਾਤ ਹੋਈ ਤੁਸੀਂ ਕੀ ਆ ਦਿੰਦੇ ਹੋ ਉਹ ਆਉਣ ਵਾਲੇ ਸਮੇਂ ਦ ਕਰਾਂਗੇ ਜੀ ਉਹ ਕਿਉਂਕਿ ਉਹ ਜਿਹੜੇ ਹੈਗੇ ਨੇ ਸੰਧਵਾ ਸਾਹਿਬ ਸਪੀਕਰ ਉਹ ਉਹ ਮਸਲੇ ਤੇ ਕਾਫੀ ਬੋਲਦੇ ਨੇ ਉਹ ਉਹਨਾਂ ਨੂੰ ਅਗਲੀ ਮੀਟਿੰਗ ਕਦੋਂ ਤੱਕ ਹੋਣਾ ਬਲਫਿੰਗ ਕਵਾਂ ਦੀ ਮੀਟਿੰਗ ਕਦੋਂ ਤੱਕ ਹੋਣੀ ਹੈ ਇਹ ਆਪਾਂ ਤੈਅ ਕਰਾਂਗੇ ਸਿੰਘ ਸਾਹਿਬ ਤੁਸੀਂ ਪਿਛਲੀ ਵਾਰੀ ਜ਼ਿਕਰ ਕੀਤਾ ਸੀ ਕਿ ਸਰਕਾਰ ਤੋਂ ਉਹਨਾਂ ਨੂੰ ਵੀ ਕੰਮ ਬਣਾਇਆ ਜਾ ਸਕਦਾ ਤੇ ਕੁਝ ਦੱਸਤਾ ਹੈ ਕੋਈ ਬੰਦ ਸਮਝਾਉਂਦਾ ਦੇਖੋ ਜੀ ਵੈਸੇ ਤੇ ਮੈਂ ਰੱਬ ਅੱਗੇ ਅਰਦਾਸ ਕਰਦਾ ਪਈਏ ਸਰਕਾਰ ਸਰਕਾਰ ਵਾਲੇ ਕੰਮ ਕਰੇ ਕਿਸੇ ਦੇ ਧਰਮ ਵਿੱਚ ਦਖਲ ਨਾ ਦੇਵੇ ਸਿਧਾਂਤਾਂ ਦੇ ਗੋਲਟ ਨਾ ਬੋਲੇ ਸਾਨੂੰ ਲੋੜ ਹੀ ਨਾ ਪਵੇ ਜੰਮਨ ਸਾਹਿਬ ਪਰ ਕੀ ਅਕਾਲ ਤਖਸਾਲ ਅਕਾਲ ਤਖਸਾਲ ਸਰਵੋੱਚ ਅਜ ਉਹਨਾਂ ਨੇ ਪ੍ਰਵਾਨ ਕੀਤਾ ਇਥੇ ਬੜੇ ਖੁੱਲ੍ਹ ਦਲੀ ਨਾਲ ਕੀਤਾ ਵੀ ਸਾਡਾ ਸਿਰ ਝੁਕਦਾ ਹਰ ਇਥੇ ਹਰ ਇੱਕ ਨੂੰ ਝੁਕਣਾ ਹੀ ਪਊਗਾ ਬੰਦੇ ਆਉਂਦੇ ਜਾਂਦੇ ਰਹਿਣਗੇ ਪਰ ਜਿਸ ਅਕਾਲ ਤਖਸਾਲ ਲਈ ਸਾਡੀਆਂ ਲੱਖਾਂ ਸ਼ਹਾਦਤਾਂ ਆਗੀਆਂ ਉਸ ਅਕਾਲ ਤਖਸਾਲ ਲਈ ਸਾਡਾ ਰੋਮ ਰੋਮ ਰਿਣੀ ਆ ਤੇ ਰਊ ਸੇਖ ਸਾਹਿਬ ਇਹ ਸੰਗਤ ਜਾਣਨਾ ਚਾਹੁੰਦੀ ਹੈ ਕਿ ਉਹ ਪਤਨ ਸਿੱਖ ਨੇ ਠੀਕ ਹੈ ਨੰਬਰ ਦਾ ਡਾਕੀ ਨਾਮ ਆ ਤੁਸੀਂ ਇੱਥੇ ਆਏ ਹੋ ਜੀ ਸਕਰਤੇ ਤਾਂ ਆਏ ਹੋ ਅਕਾਲ ਤਖਤ ਸਾਹਿਬ ਤੇ ਜਾ ਸਕਦੇ ਹੋ ਨਹੀਂ ਤਸੀਲ ਤੇ ਜਾ ਸਕਦੇ ਮੈਂ ਇੱਕ ਮਿੰਟ ਪਹਿਲਾ ਪਹਿਲਾ ਮੈਂ ਸਮਝ ਗਿਆ ਬਸ ਇਹੋ ਹੀ ਜਵਾਬ ਹੈ ਇੱਥੇ ਇੱਥੇ ਮੇਰੇ ਕੋਲ ਬਹੁਤ ਸਾਰੇ ਰਮਿਤਰਾ ਸਾਰੇ ਪ੍ਰੈਸ ਵਾਲੇ ਮਿੱਤਰ ਹੀ ਆਪਣੇ ਆਉਂਦੇ ਨੇ ਗੱਲਬਾਤ ਹੁੰਦੀ ਹੈ ਕਿਸੇ ਵੀ ਮਸਲੇ ਦੇ ਉੱਤੇ ਇਸੇ ਨੂੰ ਪੁੱਛਿਆ ਜਾ ਸਕਦਾ ਅਸਰ ਆਸਾਈਂ ਤਰ੍ਹਾਂ ਦੇ ਲੋਕ ਵੀ ਆਉਂਦੇ ਨੇ ਉਸਰਤਾਂ ਦੇ ਲੋਕ ਵੀ ਆਉਂਦੇ ਨੇ ਆਪਣੇ ਮਸਲੇ ਦੇ ਨਾਲ ਗੱਲਬਾਤ ਕਰਦੇ ਨੇ ਕਿ ਪੱਤਿ ਤਾ ਜਾਓ ਉਸ ਤਰ੍ਹਾਂ ਦਾ ਸਾਰੇ ਤਰ੍ਹਾਂ ਦਾ ਮੇਰ ਦਿਓ ਨਹੀਂ ਅਕਾਲ ਤਖਤ ਦੇ ਨਾਲ ਹੋ ਸਕਦਾ ਦੇਖੋ ਦੇਖੋ ਮੇਰੀ ਇੱਕ ਗੱਲ ਸੁਣੋ ਅਕਾਲ ਤਖਤ ਸਾਹਿਬ ਦੀ ਫਸੀਲ ਆ ਜਿਹੜੀ ਉੱਥੇ ਰਹਿਤਵਾਨ ਸਿੱਖ ਜਾਂਦੇ ਪਰ ਇਹ ਦਫਤਰ ਆ ਠੀਕ ਆ ਇੱਥੇ ਤੁਸੀਂ ਵੀ ਗੱਲਬਾਤ ਕਰ ਹੀ ਰਹੇ ਹੋ ਨਾ ਬਹੁਤ سارے ਸਾਡੇ ਸਿੱਖ ਭਰਾਓ ਜਿਵੇਂ ਸੁਖਚਾਨ ਸਿੰਘ ਜੀ ਤੁਸੀਂ ਕੇਸ ਨਹੀਂ ਰੱਖੇ ਹੋਏ ਸਿੱਖਾਂ ਦੇ ਪੁੱਤੋਂ ਰਾਗੇ ਉਹਨਾਂ ਇੱਥੇ ਤੁਸੀਂ ਗੱਲਬਾਤ ਕਰ ਰਹੇ ਹੋ ਤਾਂ ਉਹਨਾਂ ਨੂੰ ਕੀ ਗੱਲਬਾਤ ਕੋਈ ਨਹੀਂ ਕਰ ਸਕਦੇ ਕਰਨ ਲਈ ਸਿੱਖ ਸਾਹਿਬ ਸਿੱਖ ਸਾਹਿਬ ਜੀ ਸਾਰੇ ਵੀ ਵੀਰੋ ਸੀਗੇ ਕਾਲ ਕਰਾਇਆ ਹੋਇਆ ਹੈ ਅਕਾਲ ਤਖਤ ਸਾਹਿਬ ਨੂੰ ਨਾਮ ਨਾਲ 24 ਸਤਿ ਸੰਤਾਂ ਦੇ ਨਾਲ ਉਸੇ ਤਰ੍ਹਾਂ ਸਵਾਲ ਆਉਂਦੇ। ਉਹ ਮੈਂ ਜਵਾਬ ਦੇ ਦਿੱਤਾ ਤੁਹਾਨੂੰ ਉਹਦਾ। ਉਹੀ ਆਏ ਉਹਨਾਂ ਇੱਥੇ ਬਹੁਤ ਸਾਰੇ ਦੂਸਰੇ ਵੀ ਆਏ ਨੇ। ਉਹ ਕਿੰਨੀਆਂ ਵੀਡੀਓ ਤੁਹਾਡੇ ਤੱਕ ਪਹੁੰਚੀਆਂ ਤੇ ਕਿਹੜੇ ਮਾਧਿਅਮ ਰਾਹੀਂ ਪਹੁੰਚੀਆਂ ਸੀਗੀਆਂ? ਮਾਧਿਅਮ ਤੇ ਸੋਸ਼ਲ ਮੀਡੀਆ ਆਈ ਹੈ ਜੀ। ਪਰ ਜਿੱਥੇ ਸ਼ਿਕਾਇਤਾਂ ਆਈਆਂ। ਅਕਾਲ ਤਖਤ ਸਾਹਿਬ ਤੇ ਮੇਲ ਆਈਆਂ। ਸ਼ਿਕਾਇਤਾਂ ਆਈਆਂ ਜ਼ਿੰਮੇਵਾਰ ਤੇਰਾ ਵੱਲੋਂ। ਕੋਈ ਕੁਸ਼ਲ ਕਰੋ। ਨੇ ਕੁਸ਼ਨ ਕਰੋ। ਤੋ ਇਹ ਨੀਹਾ ਸਲਾਰੀਆ ਜੀ ਮੈਂ ਇਹ ਸਮਝਾ ਚਾਹ ਰਹੀ ਕਿ ਕੀ ਕੀ ਅਮਾਹੋਂ ਤੋਂ ਘਈਆ ਕਰਾਂ ਦੀ ਸਦਕਾ ਦਾ ਰਿਲੀਜ ਪਨਿਸ਼ਮੈਂਟ ਦਿੱਤੀ ਜਾ ਸਕਦੀ ਹੈ ਦੇਖੋ ਪੰਥ ਨੂੰ ਆਦੇਸ਼ ਕੀਤਾ ਜਾ ਸਕਦਾ ਇਸੇ ਵੀ ਬੰਦੇ ਦੇ ਪ੍ਰਤੀ ਪੰਥ ਨੂੰ ਆਦੇਸ਼ ਕੀਤਾ ਜਾ ਸਕਦਾ ਕਿ ਉਹ ਉਹਨਾਂ ਦੇ ਨਾਲ ਕਿਹੋ ਜਿਹਾ ਵਿਹਾਰ ਕਰੇ ਪੰਥ ਨੂੰ ਆਦੇਸ਼ ਕੀਤਾ ਜਾ ਸਕਦਾ ਪਿਛਲੇ ਸਮੇਂ ਚ ਹੋਇਆ ਅੱਜ ਮੁੱਖ ਮੰਤਰੀ ਆਏ ਜੀ ਆਪਣਾ ਸਪਸ਼ਟੀਕਰਨ ਜ਼ੁਬਾਨੇ ਵੀ ਦਿੱਤੇ ਵੀ ਦੇ ਕੇ ਗਏ ਔਰ ਪੰਡ ਵੀ ਦੇ ਕੇ ਗਏ ਜਿਹੜੀ ਸੱਤਾ ਵੇਦਾਂ ਦੀ ਕਿ ਜੇਕਰ ਅਕਾਲ ਤੱਕ ਸਰਬ ਤਤਰੀਦ ਪ੍ਰਗੋਸ਼ ਨਹੀਂ ਹੁੰਦਾ ਤਾਂ ਸਰਪਾ ਨਹੀਂ ਹੋ ਦੇ ਕੀ ਦੁਬਾਰਾ ਵੀ ਬੁਲਾਇਆ ਜਾ ਸਕਦਾ ਸਪਸ਼ਟੀਕਰਨ ਦੀ ਇਹ ਮੈਨੂੰ ਲੱਗਦਾ ਲੋੜ ਨਹੀਂ ਕਿਉਂਕਿ ਚੰਗੇ ਮਾਹੌਲ ਚ ਗੱਲ ਹੋਈ ਆ ਆਪਣਾ ਸਵਸ਼ਟੀਕਰਨ ਦੇ ਗਏ ਨੇ ਉਹ ਬਾਕੀ ਅਗਲੀ ਪੰਡ ਸਿੰਘ ਸਾਹਿਬ ਆਨ ਦੀ ਇਕਤਰਤਾ ਦੇ ਵਿੱਚ ਉਹਨੂੰ ਵਿਚਾਰ ਲਾਂਗੇ ਬਾਕੀ ਮੈਂ মিডিਏ ਦੇ ਰਾਹੀਂ ਸਭ ਨੂੰ ਇੱਕ ਅਪੀਲ ਜ਼ਰੂਰ ਕਰਦਾ ਅ ਜਿਹੜੇ ਮਸਲੇ ਤੇ ਆਪਾਂ ਕਹਿ ਦਿੰਨੇ ਆਂ ਵੀ ਉਹਦੀ ਚਰਚਾ ਜਿਹੜੀ ਆ ਰਾਜਨੀਤੀ ਨਾਲ ਕੀਤੀ ਜਾਵੇ ਤਾਂ ਮੇਰੇ ਇਹ ਇਹੋ ਹੀ ਆ ਵੀ ਉੱਥੇ ਸਾਨੂੰ ਥੋੜਾ ਜਿਹਾ ਉੱਥੇ ਸੰਕੋਚ ਕਰਨੀ ਚਾਹੀਦੀ। ਕਈ ਬੰਦੇ ਉਹ ਵੀ ਬਾਰੇ ਜਾਂਦੇ ਜਿਨ੍ਹਾਂ ਨੂੰ ਅਕਾਲ ਤੱਕ ਸਭ ਤੋਂ ਅ ਕੋਈ ਨਾ ਕੋਈ ਮਿਲਿਆ ਹੁੰਦਾ ਵੀ ਇਹ ਪੰਥ ਦੇ ਉਲਟ ਆ। ਉਹ ਫਿਰ ਸਾਡਾ ਮੂੰਹ ਚੜਾਇਆ ਜਾਂਦਾ ਸਿੱਖਾਂ ਦਾ ਆਮ ਸਿੱਖ ਇਹਨੂੰ ਮਹਿਸੂਸ ਕਰਦਾ। ਇਹ ਗੁਰੂ ਨਾਨਕ ਪਾਤਸ਼ਾਹ ਦਾ ਧਰਮ ਆ। ਸਭ ਕੋ ਮੀਧਾ ਮਾਪਨ ਕੀਨਾ ਹਮ ਸਭਨਾ ਕੇ ਸਾਧਨ ਪਿਆਰ ਮੁਹੱਬਤ ਇਤਿਪਾਕ ਗੁਰੂ ਨੇ ਸਿਖਾਇਆ ਪ੍ਰੇਮ ਪਿਆਰ ਦੇ ਨਾਲ ਰਹੀਗੇ ਸਿੱਖ ਕੌਮ ਵਿਲੱਖਣ ਕੌਮ ਆ ਇਹਦੇ ਸਿਧਾਂਤ ਵੱਖਰੇ ਆ ਅਕਾਲ ਤਖ ਸਾਬ ਸਰਵੋੱਚ ਆ ਤੋਂ ਸਰਕਾਰਾਂ ਆਪਣੇ ਕੰਮ ਕਰਨ ਸਿੱਖ ਸੰਸਥਾਵਾਂ ਆਪਣੇ ਕੰਮ ਕਰਨ ਜੀਆਂ ਸਾਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਤੇ ਗੁਰੂ ਪਾਤਸ਼ਾਹ ਦਾ ਤੇ ਸਾਰੇ ਧਰਮਾਂ ਦਾ ਆਦਰ ਕਰਨਾ ਚਾਹੀਦਾ ਸਾਨੂੰ ਇਹ ਮਨ ਹੋਣਾ ਹੈ ਕਿ ਇੱਕ ਵਿਦਵਾਨ ਸਿੱਖ ਜਾਂ ਕੋਈ ਕੋਮਾਂ ਨਾਲ ਨੀਤੀ ਕਰਨਾ ਅੱਗੇ ਤੋਂ ਅਜਿਹੀ ਕੋਈ ਗਲਤੀ ਨਾ ਹੋਵੇ ਤਾਂ ਕਿ ਜਿਨ੍ਹਾਂ ਨੂੰ ਸਤਾਂਤਿਕ ਤਾਂ ਉਸ ਦਾ ਅੰਤਿਮ ਰਿਆਦਾ ਪਤਾ ਹੋਵੇ ਮੈਨੂੰ ਤੁਹਾਡੇ ਸਮਝਣੇ ਲੱਗੇ ਕੀ ਕਰ ਰਹੇ ਕਿ ਮੁੱਖ ਮੰਤਰੀ ਸਾਹਿਬ ਨੂੰ ਸਲਾਹ ਦੇਉਗੇ ਕਿ ਨਾਲ ਆਪਣੇ ਇੱਕ ਨਿਯਮਤੀ ਕਰਨਾ ਮੈਂ ਦੇਖੋ ਉਹ ਮੇਰੀ ਹੋਈ ਗੱਲ ਉਹਨਾਂ ਨੇ ਉਹ ਉਹ ਕਹਿੰਦੇ ਅਸੀਂ ਮਤਲਬ ਅੱਗੇ ਤੋਂ ਨਹੀਂ ਬੋਲਾਂਗੇ ਜਿਹੜੇ ਬੜੇ ਸਿੱਖਾਂ ਦੇ ਇਟਰਨਲ ਮਸਲੇ ਨਹੀਂ ਬੋਲਾਂਗੇ ਉਹ ਬੋਲ ਗਏ ਨੇ ਉਹਨਾਂ ਕਹਿੰਦੇ 328 ਪਾਉਂਡ ਦਾ ਆਪਾਂ ਜਿਹੜਾ ਮਸਲਾ ਉਹ ਚਾਹੁੰਦੇ ਨੇ ਕਿ ਕਹ ਰਾਜਨੀਤੀ ਨਾ ਹੋਵੇ ਦੀ ਜਿਹੜੀ ਗੁਬਦਾਂ ਖਤਮ ਹੋ ਜAVE ਜਲਦੀ ਉਹਦਾ ਤਾਂ ਚੰਗੀ ਗੱਲ ਹੈ ਤੇ ਮੈਂ ਤੇ ਆਪ ਕਹਿੰਨਾ ਹਰ ਸਿੱਖ ਚਾਹੁੰਦਾ ਇਹ ਤੇ ਕਿ ਰਾਜਨੀਤੀ ਨਾ ਹੋਵੇ ਸਿੱਖਾਂ ਵਿੱਚ ਜene ਵੀ ਤੁਹਾਡੇ ਕੋਲ ਸਿੱਖ ਵਾਰਾਂ ਕੋਈ ਮਦਦ ਦੇ ਕੋਈ ਹਾਜ਼ਰ ਹੋ ਗਾ ਨੇ ਜੀ ਬਿਆਰ ਨਾਲ ਵੀ ਉਹਨਾਂ ਨੇ ਕਹਦੇ ਬੁਲਤੀ ਕਰਾ ਦਿੱਤੀ ਹਾਂਜੀ ਤੇ ਆ ਸਲਾਹ ਦੇਣ ਤੇ ਮੰਨ ਕੀਤਾ ਸੀ ਉਹ ਮੈਂ ਤੇ ਪਹਿਲਾਂ ਵੀ ਸਲਾਹ ਦਿੱਤੀ ਹੈ ਇਹਨਾਂ ਨੂੰ ਤਾਂ ਮੈਂ ਮੀਡੀਆ ਰਾਈ ਵੀ ਦੱਲਾ ਸਬਤ ਸੂਰਤ ਦਸਤਾਰ ਸਿਰਾ ਇਹ ਸਾਡੀ ਪਛਾਣ ਸਾਹੀ ਅਰਦਾਸ ਚ ਪੜਦੇ ਆ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲੋਹਾਈਆਂ ਚ ਰਖੜੀਆਂ ਤੇ ਚੜੇ ਆਰਿਆ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਸੰਭਾਲੀ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸੁਆਸਾ ਨਿਭਾਈ ਹਰ ਬੱਚਾ ਜਿਹੜਾ ਸਿੱਖ ਪਰਿਵਾਰ ਚ ਪੈਦਾ ਆਇਆ ਉਹਨੂੰ ਸਰਦਾਰ ਬਣਨਾ ਚਾਹੀਦਾ ਗੁਰੂ ਨੇ ਸਰਦਾਰੀ ਬਖਸ਼ੀ ਅਤੇ ਮਾਣ ਕਰਨਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸਪਸ਼ਟਿਕਰਨ ਦਿੱਤਾ ਗਿਆ। ਸਪਸ਼ਟਿਕਰਨ ਲੈਣ ਉਪਰੰਤ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਕੁਲਦੀਪ ਸਿੰਘ ਗੜਗੱਜ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕਿਹਾ ਕਿ ਮੁੱਖ ਮੰਤਰੀ ਦੀ ਵਾਇਰਲ ਹੋਈ ਵੀਡੀਓ ਦੀ ਜਾਂਚ ਕਰਵਾਈ ਜਾਵੇਗੀ। ਉਨ੍ਹਾਂ ਕਿਹਾ ਕਿ ਇਸ ਸਬੰਧੀ ਮੁੱਖ ਮੰਤਰੀ ਵੱਲੋਂ ਕੋਈ ਦੋ ਜਾਂਚ ਕਰਨ ਵਾਲੀਆਂ ਲੈਬਾਂ ਦੇ ਨਾਮ ਮੰਗੇ ਗਏ ਨੇ ਜਿੱਥੋਂ ਵੀਡੀਓ ਦੀ ਜਾਂਚ ਕਰਵਾਈ ਜਾਵੇਗੀ ਅਤੇ ਪੰਥ ਦੇ ਸਾਹਮਣੇ ਸੱਚ ਲਿਆਂਦਾ ਜਾਵੇਗਾ। ਜ਼ਥੇਦਾਰ ਨੇ ਕਿਹਾ ਕਿ ਜਦੋਂ ਗਲਤੀ ਕਰਨ ਵਾਲਾ ਰਾਜ ਸੱਤਾ ਤੇ ਹੋਵੇ ਤਾਂ ਫਿਰ ਆਕਾਲ ਤਖਤ ਦਾ ਹੋਰ ਫਰਜ਼ ਬਣ ਜਾਂਦਾ ਹੈ ਕਿ ਉਸ ਤੋਂ ਪੁੱਛਗਿੱਛ ਕੀਤੀ ਜਾਵੇ। ਜ਼ਥੇਦਾਰ ਨੇ ਕਿਹਾ ਕਿ ਮੁੱਖ ਮੰਤਰੀ ਤੋਂ ਗੋਲਕ ਸਿੱਖ ਰੈੱਡ ਮਰਿਆਦਤ ਤੇ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਵੀਡੀਓ ਦੇ ਮਸਲੇ ਤੇ ਸਪਸ਼ਟ ਕਰ ਲਿਆ ਗਿਆ ਭਗਵੰਤ ਮਾਨ ਵੱਲੋਂ ਦਿੱਤੇ ਗਏ ਸਪਸ਼ਟਿਕਰਨ ਨੂੰ ਸਵੀਕਾਰ ਕਰ ਲਿਆ ਗਿਆ ਪਰ ਵਿਵਾਦਿਤ ਵੀਡੀਓ ਦਾ ਸੱਚ ਸਾਹਮਣੇ ਲਿਆਉਣ ਲਈ ਇਸ ਦੀ ਜਾਂਚ ਕਰਵਾਈ ਜਾਵੇਗੀ ਜਥੇਦਾਰ ਨੇ ਮੁੱਖ ਮੰਤਰੀ ਨੂੰ ਕਹਿ ਕੇ ਜੇਕਰ ਉਹਨਾਂ ਨੂੰ ਸਿੱਖ ਰਹਿਤ ਮਰਿਆਦਾ ਬਾਰੇ ਪੂਰੀ ਜਾਣਕਾਰੀ ਨਹੀਂ ਤਾਂ ਉਸੇ ਕੋਈ ਬਿਆਨਬਾਜ਼ੀ ਨਾ ਕਰਨ ਇਸ ਦੇ ਜਵਾਬ ਵਿੱਚ ਭਗਵੰਤ ਮਾਨ ਨੇ ਭਰੋਸਾ ਦਿਵਾਇਆ ਕਿ ਭਵਿੱਖ ਦੇ ਵਿੱਚ ਸਿੱਖ ਮਸਲੇ ਤੇ ਕੋਈ ਅਜਾਈ ਟਿੱਪਣੀ ਨਹੀਂ ਕਰਨਗੇ ਤਾਂ ਦਾਲ ਜੀ ਇਹ ਕਿ ਹੁਣ ਜਿਹੜਾ ਕਿ ਸ਼੍ਰੀ ਕਾਰਤਕ ਸਾਹਿਬ ਦੇ ਜਥੇਦਾਰ ਦੇ ਵੱਲੋਂ ਸਪਸ਼ਟ ਕਰਨ ਨੂੰ ਲੈ ਕੇ ਜਿਹੜਾ ਕਿ ਮੀਡੀਆ ਦੇ ਸਾਹਮਣੇ ਸਾਰੀ ਗੱਲਬਾਤ ਰੱਖੀ ਹੈ ਆਓ ਸੁਣਦੇ ਹਾਂ ਸੰਜਨਗੁਰ ਸੂਰਮਾ ਵੱਡ ਜੋਦਾਬਾਹ ਪਰ ਉਪਤਾਰ ਮੇਰੀ ਪੀਰੀ ਦੇ ਮਾਲਕ 6ਵੇਂ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਅਤੇ ਸੋਢੀ ਸੁਲਤਾਨ ਸੱਚੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਉਹਨਾਂ ਦੇ ਦਰਕਰ ਦੇ ਚਰਨਾਂ ਦੇ ਵਿੱਚ ਅਸੀਂ ਸਾਰੇ ਜਾਨੇ ਬੈਠੇ ਆ ਸਿੱਖ ਧਰਮ ਇੱਕ ਵਿਲੱਖਣ ਧਰਮ ਆ ਔਰ ਸਿੱਖ ਧਰਮ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਹਮੇਸ਼ਾ ਹੀ ਸਰਬੱਤ ਦੇ ਭਲੇ ਦੀ ਗੱਲ ਕਰਦਾ ਮਨੁੱਖਤਾ ਨੂੰ ਗਲੇ ਲਗਾਉਣ ਦੀ ਗੱਲ ਕਰਦਾ ਔਰ ਇਹਦੇ ਲਈ ਜਿਹੜੀਆਂ ਸਾਡੀਆਂ ਸੰਸਥਾਵਾਂ ਵਾਂ ਉਹਨਾਂ ਵੱਲੋਂ ਬੜੇ ਸੋਹਣੇ ਉਪਰਾਲੇ ਪੂਰੇ ਸੰਸਾਰ ਦੇ ਵਿੱਚ ਕੀਤੇ ਜਾਂਦੇ ਆ ਪਰ ਕਿਉਂਕਿ ਆਪਾਂ ਸਭ ਜਾਣਦੇ ਆ ਉਹ ਲਣੰਦਰ ਸਭ ਕੋ ਆ ਭੁੱਲ ਗੁਰੂ ਕਰਤਾਰ ਬੰਦਾ ਕੋਈ ਵੀ ਆ ਗਲਤੀ ਕਰ ਸਕਦਾ ਗੁਰੂ ਤੇ ਰੱਬ ਕਦੀ ਗਲਤੀ ਨਹੀਂ ਕਰਦਾ ਤੋਂ ਜਦੋਂ ਕੋਈ ਗੁਰੂ ਨਾਨਕ ਨਾਮ ਲੇਵਾ ਭੁੱਲ ਕਰਦਾ ਵਾ ਗਲਤੀ ਕਰਦਾ ਵਾ ਤਾਂ ਸਿੱਖਾਂ ਦਾ ਸਰਵੋੱਚਾ ਸ੍ਰੀ ਅਕਾਲ ਤਖਤ ਸਾਹਿਬ ਔਰ ਖਾਸ ਕਰਕੇ ਗਲਤੀ ਕਰਨ ਵਾਲਾ ਕੋਈ ਅ ਰਾਜ ਸੱਤਾ ਦੇ ਉੱਚੇ